ਪੁੱਛੇ
ਤੂੰ
ਜਿਵੇਂ ਪੁੱਛੇ ਅਸਮਾਨ ਖੇਵਟ ਕਿਨ ਗਏ। ਅਸਮਾਨ ਜਿਸ ਤਰ੍ਹਾਂ ਵਾਹਿਗੁਰੂ ਬੇਅੰਤ ਹੈ, ਤੂੰ ਵੀ ਬੇਅੰਤ ਹੈ, ਸਪੇਸ ਹਰ ਥਾਂ ਦੇ ਉੱਤੇ। ਕੀ ਮੈਨੂੰ ਦੱਸ ਸਕਦਾ ਵੀ ਇੱਥੇ ਮੇਰੇ ਜਿਸਮ ਦੇ ਉੱਤੇ ਆ ਕੇ ਬੇਅੰਤ ਮਹਾਂਪੁਰਖ, ਬੇਅੰਤ ਯੋਧੇ, ਬੇਅੰਤ ਉਹ ਬੰਦੇ ਜਿਹੜੇ ਧਰਤੀ ਨੂੰ ਵੀ ਚੁੱਕ ਕੇ ਪਾਸੇ ਕਰ ਸਕਦੇ ਸੀ, ਉਹ ਚਲੇ ਕਿੱਥੇ ਗਏ? ਕਿਹੜਾ ਬਲੀ ਹੈ ਜਿਹਨੇ ਉਹਨਾਂ ਨੂੰ ਮੇਟ ਦਿੱਤਾ? ਹੁਣ ਕਿੱਥੇ ਹੈ ਉਹ? ਕਹਿਣ ਲੱਗੇ ਆ ਜ਼ਮੀਨ। ਜੋ ਵੀ ਇੱਥੇ ਆਉਂਦਾ ਉਹਦੇ ਦੋ ਹਿੱਸਿਆਂ ਦਾ ਬਣਿਆ ਹੁੰਦਾ। ਇੱਕ ਤਾਂ ਹੁੰਦੀ ਹੈ ਉਹਦੇ ਵਿੱਚ ਚੇਤਨ ਅੰਸ਼, ਇੱਕ ਹੁੰਦੀ ਹੈ ਜੜ ਅੰਸ਼। ਜੜ ਅੰਸ਼ ਜੋ ਹੈ ਪੰਜਾਂ ਤੱਤਾਂ ਦੀ, ਪੰਜਾਂ ਪ੍ਰਾਣਾਂ ਦੀ, ਮਨ, ਇਹ ਤੇਤੋਂ ਪ੍ਰਾਪਤ ਹੋਇਆ ਕਰਦੀ ਹੈ। ਜੋ ਸੂਖਸ਼ਮ ਅੰਸ਼ ਹੈ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਪੰਜ ਪ੍ਰਾਣ, ਮਨ, ਚਿੱਤ, ਬੁੱਧ, ਅਹੰ ਭਾਵ, ਇਹ ਸੂਖਸ਼ਮ ਤੱਤ ਤਾਂ ਨਹੀਂ ਮਰਿਆ ਕਰਦਾ। ਇਹਨੂੰ ਸੂਖਸ਼ਮ ਸਰੀਰ ਵੀ ਕਹਿ ਦਿੰਦੇ ਨੇ। ਜਿਹੜਾ ਤੈਨੂੰ ਦਿਖਦਾ ਤੇਤੋਂ ਲਿਆ, ਉਹ ਤਾਂ ਤੇਰੇ ਕੋਲ ਰਹਿ ਗਿਆ, ਤੈਨੂੰ ਪਤਾ ਹੀ ਹੈ। ਪਾਣੀ 'ਚ ਪਾਣੀ ਰਲ ਗਿਆ, ਮਿੱਟੀ 'ਚ ਮਿੱਟੀ ਰਲ ਗਈ, ਹਵਾ 'ਚ ਹਵਾ ਰਲ ਗਈ, ਆਕਾਸ਼ 'ਚ ਆਕਾਸ਼ ਰਲ ਗਿਆ, ਅੱਗ ਦੇ ਵਿੱਚ ਅੱਗ ਰਲ ਗਈ। ਉਹ ਤਾਂ ਤੇਰੇ ਕੋਲ ਵਾਪਸ ਆ ਗਏ ਸਾਰੇ ਤੱਤ। ਉਹ ਤਾਂ ਕਬਰਾਂ ਦੇ ਵਿੱਚ ਪਏ ਨੇ, ਕੁਛ ਜਾਲ ਦਿੱਤੇ ਗਏ, ਉਹ ਤਾਂ ਤੇਰੇ ਕੋਲੇ ਨੇ। ਉਹ ਜਿਹੜਾ ਜੀਵ ਸੀ, ਜਿਹੜਾ ਮਰਦਾ ਨਹੀਂ ਹੈ ਨਾ, ਉਹ ਅੱਗੇ ਚਲਿਆ ਜਾਂਦਾ, ਅੱਗੇ ਜਾ ਕੇ ਉਲਾਂਭੇ ਸਹਿੰਦਾ। ਉਹ ਵੱਡੇ ਵੱਡੇ ਪੀਰ ਪੈਗੰਬਰ ਔਲੀਏ ਪੁੱਛਿਆ ਜਾਂਦਾ ਉਹਨਾਂ ਨੂੰ ਬਈ ਤੁਸੀਂ ਕੀ ਉਪਦੇਸ਼ ਕਰਕੇ ਆਏ ਹੋ, ਕਿਹੜੇ ਰਾਹ ਪਾ ਕੇ ਆਏ ਹੋ ਦੁਨੀਆ ਨੂੰ? ਤੁਸੀਂ ਉਪਦੇਸ਼ ਸਪਸ਼ਟ ਨਹੀਂ ਕੀਤਾ, ਉਹਦੇ ਗਲਤ ਅਰਥ ਲੈਣੇ ਦੁਨੀਆ ਨੇ ਸ਼ੁਰੂ ਕਰਤੇ। ਉਹਦਾ ਉਲਾਂਭਾ ਉਸ ਨੂੰ ਮਿਲ ਰਿਹਾ ਤੇ ਸਜ਼ਾ ਮਿਲਦੀ ਹੈ। ਸਜ਼ਾ ਵੀ ਥੋੜ੍ਹੀ ਨਹੀਂ ਮਿਲਦੀ। ਇੱਕ ਕਲਪ ਪਰਯੰਤ 4 ਅਰਬ 32 ਕਰੋੜ ਸਾਲ ਉਹਨੂੰ ਦਰਗਾਹ ਦੇ ਦਰਵਾਜ਼ੇ ਮੂਹਰੇ ਖੜ੍ਹਨਾ ਪੈਂਦਾ, ਬੈਠਣ ਨੂੰ ਵੀ ਉਹਨੂੰ ਥਾਂ ਨਹੀਂ ਮਿਲਦਾ। ਬੜਾ ਪ੍ਰੋਬਲਮ ਹੈ ਪੀਰ ਪੈਗੰਬਰ ਔਲੀਆਂ ਨੂੰ, ਬੜਾ ਸੋਚ ਕੇ ਬੋਲਦੇ ਨੇ, ਬੜੇ ਸੋਚ ਕੇ ਗੱਲ ਕਰਦੇ ਨੇ। ਜਿਹੜੇ ਮਗਰੋਂ ਲਿਖਣ ਵਾਲੇ ਆਉਂਦੇ ਨੇ ਆਪਣੀ ਬੁੱਧੀ ਦੇ ਨਾਲ ਉਹਨਾਂ ਨੂੰ ਲਿਖ ਦਿੰਦੇ ਆ, ਕਿਉਂਕਿ ਪਤਾ ਨਹੀਂ ਹੈ ਵੀ ਜਿਹੜੀਆਂ ਗੱਲਾਂ ਇਹ ਲਿਖਦੇ ਨੇ ਉਹਦੀ ਤਾਂ ਸਜ਼ਾ ਮਿਲਣੀ ਹੈ। ਕਹਿੰਦੇ ਉਹਨਾਂ ਨੂੰ ਉਲਾਂਭੇ ਮਿਲਦੇ ਨੇ।
ਉਹ ਦਰਗਾਹ ਦੇ ਵਿੱਚ ਖੜ੍ਹੇ ਰੱਖੇ ਜਾਂਦੇ। ਬਾਕੀ ਜਿਹੜੇ ਨੇ ਬੇਅੰਤ ਜੀਵ ਜੰਤੂ, ਇਹ ਸਾਰੇ ਚੱਕਰ ਦੇ ਵਿੱਚ ਘੁਮਾਏ ਫਿਰਦੇ ਹੈ। ਕਈ ਤਾਂ ਤੇਰੇ ਕੋਲ ਵਾਪਸ ਆ ਜਾਂਦੇ ਹੈ, ਕਈ ਨਰਕਾਂ 'ਚ ਰਹਿ ਜਾਂਦੇ ਨੇ, ਕਈ ਸਵਰਗਾਂ 'ਚ ਰਹਿ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਕੁਛ ਸੰਸਾਰ 'ਚ ਕੀਤਾ ਜਾਂਦਾ ਹੈ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਜਦ ਕਰਦਾ ਹੈ ਆਦਮੀ ਨੂੰ ਨਹੀਂ ਪਤਾ ਹੁੰਦਾ ਮੈਂ ਮੰਦਾ ਕਰ ਰਿਹਾ, ਉਸ ਵੇਲੇ ਕੋਈ ਖਿਆਲ ਨਹੀਂ ਹੋਇਆ ਕਰਦਾ ਮੈਂ ਕਰ ਰਿਹਾ, ਐਸੇ ਰੀਜ਼ਨ ਦੇਣ ਦਾ ਵੀ ਮੈਂ ਠੀਕ ਕਰ ਰਿਹਾ। ਪਰ ਦਰਗਾਹ ਦੇ ਵਿੱਚ ਜਾ ਕੇ ਜਦ ਲੇਖਾ ਦੇਣਾ ਪੈਂਦਾ, ਦੇਖਿਆ ਇਹ ਗਿਆ ਹੈ ਕਿ ਪ੍ਰਚਾਰ ਕਰਨ ਵਾਲੇ, ਬਾਣੀ ਪੜ੍ਹਨ ਵਾਲੇ, ਵੇਦ ਪੜ੍ਹਨ ਵਾਲੇ, ਸ਼ਾਸਤਰ ਪੜ੍ਹਨ ਵਾਲੇ, ਲੋਕਾਂ ਨੂੰ ਮੱਤਾਂ ਦੇਣ ਵਾਲੇ, ਕੀਰਤਨ ਕਰਨ ਵਾਲੇ, ਵਿਖਿਆਨ ਕਰਨ ਵਾਲੇ, ਇਹਨਾਂ ਦੇ ਵਿੱਚੋਂ ਜੇ ਬਹੁਤੇ ਨਹੀਂ ਹੈਗੇ, ਜੇ ਮੈਂ ਬਹੁਤ ਡਰ ਕੇ ਕਹਾਂ ਤਾਂ 90% ਨਾਸਤਕ ਹੋਇਆ ਕਰਦੇ। ਉਹਦੇ ਵਿੱਚ ਇਹ ਸਾਧੂ ਸੰਤ ਹੁੰਦੇ। ਲੋਕਾਂ ਨੂੰ ਤਾਂ ਬਹੁਤ ਬੜੇ ਉਪਦੇਸ਼ ਦੇਣਗੇ, ਲੇਕਿਨ ਆਪ ਦਾ ਜੀਵਨ ਬਿਲਕੁਲ ਥੱਲੇ ਹੋਵੇਗਾ। ਨਹੀਂ ਮੰਨਦੇ ਕਿਉਂਕਿ ਅੰਦਰੋਂ ਨਹੀਂ ਮੰਨਦੇ, ਬਾਹਰੋਂ ਰੋਟੀ ਪਾਣੀ ਦਾ ਆਸਰਾ ਹੈ, ਰੋਟੀਆਂ ਕਾਰਨ ਪੂਰੇ ਤਾਰ। ਜੋ ਸੱਚਮੁੱਚ ਗੁਰਮਤਿ ਹੈ ਉਸ ਨੂੰ ਧਾਰਨ ਨਹੀਂ ਕਰਦੇ, ਉਸ ਨੂੰ ਮੰਨਦੇ ਨਹੀਂ। ਉਹਦੇ ਵਿਪਰੀਤ ਕੀ ਕਰਦੇ ਨੇ? ਈਰਖਾ ਕਰਦੇ ਨੇ। ਸੰਸਾਰੀ ਬੰਦੇ ਵੀ ਕਰਦੇ ਨੇ, ਤੇ ਜਿਨ੍ਹਾਂ ਨੂੰ ਅਸੀਂ ਰੂਹਾਨੀ ਕਹਿੰਦੇ ਹਾਂ, ਦਰਅਸਲ ਉਹ ਰੂਹਾਨੀ ਨਹੀਂ ਹੁੰਦੇ, ਉਹ ਦੁਨਿਆਵੀਆਂ ਨਾਲੋਂ ਵੀ ਮਾੜੇ ਹੁੰਦੇ ਨੇ। ਕਿਉਂ ਹੁੰਦੇ ਨੇ? ਦੁਨਿਆਵੀ ਬੰਦੇ ਜਿਹੜੇ ਨੇ ਕਿਰਤ ਕਰਕੇ ਖਾਂਦੇ ਨੇ, ਆਪਣਾ ਕਰਦੇ ਨੇ, ਖਾਂਦੇ ਨੇ, ਜਿੰਨੀ ਕੁ ਉਹਨਾਂ ਨੂੰ ਸਮਝ ਆ ਗਈ ਉਹਦੇ ਮੁਤਾਬਕ ਚੱਲਦੇ। ਉਹ ਪੂਰੇ ਕਾਨੂੰਨ ਦੇ ਵਾਕਫ ਹੁੰਦੇ ਆ, ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਫੇਰ ਉਹੀ ਕੰਮ ਕਰਨਗੇ ਜਿਨ੍ਹਾਂ ਤੋਂ ਲੋਕਾਂ ਨੂੰ ਮਨ੍ਹਾ ਕਰਦੇ। ਈਰਖਾ ਹੈ। ਮਹਾਰਾਜ ਕਹਿੰਦੇ ਜਿਹਦੇ ਅੰਦਰ ਈਰਖਾ ਹੋਵੇ ਨਾ, ਕਿਉਂਕਿ ਈਰਖਾ ਪਹਿਲੀ ਬਿਮਾਰੀ ਹੈ ਜਿੱਥੋਂ ਗਾਹਾਂ ਗੱਲ ਚੱਲਦੀ ਹੈ। ਪਹਿਲਾਂ ਹੋਏਗੀ ਈਰਖਾ। ਈਰਖਾ ਹੁੰਦੀ ਹੈ ਹਮ ਕਸਬ ਵਾਲੇ ਨੂੰ, ਹਮ ਬਿਜ਼ਨਸ ਵਾਲੇ ਨੂੰ। ਇੱਕੋ ਜਿਹੇ ਬਿਜ਼ਨਸ ਕਰਦੇ ਹੋਣ, ਇੱਕੋ ਜਿਹਾ ਕਸਬ ਕਰਦੇ ਹੋਣ, ਲਿਖਾਰੀ ਦੀ ਲਿਖਾਰੀ ਨਾਲ ਹੁੰਦੀ ਹੈ, ਬੁਲਾਰੇ ਦੀ ਬੁਲਾਰੀ ਨਾਲ ਹੁੰਦੀ ਹੈ। ਇਹ ਈਰਖਾ ਬਹੁਤ ਬੜੀ ਬਿਮਾਰੀ ਹੈ, ਇਹ ਕਿਸੇ ਦੇ ਹੀ ਕਾਬੂ ਆਉਂਦੀ ਹੈ। ਮਹਾਰਾਜ ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ।
ਫਿਰ ਉਹਨਾਂ ਨੂੰ ਪੁੱਛੋ ਜਿਹੜੇ ਸਾਧੂਆਂ ਸੰਤਾਂ, ਅਸੀਂ ਕਹਿ ਦਿੰਦੇ ਹਾਂ ਸਾਧੂ ਸੰਤ, ਮੈਂ ਬਹੁਤ ਵਾਰੀ ਕਿਹਾ ਵੀ ਸੰਤ ਤਾਂ ਨਾ ਰੇਅਰ ਹੁੰਦਾ, ਐਵੇਂ ਨਾ ਹਰੇਕ ਨੂੰ ਸੰਤ ਕਹੀ ਜਾਓ। ਮੈਂ ਤਾਂ ਲਿਖ ਕੇ ਦਿੱਤਾ ਹੋਇਆ, ਮੈਨੂੰ ਕੋਈ ਸੰਤ ਨਾ ਕਹੋ, ਨਹੀਂ ਫੇਰ ਕਹੀ ਜਾਂਦੇ ਹੋ, ਤੁਹਾਡੀ ਮਰਜ਼ੀ। ਮੈਂ ਨਹੀਂ ਆ, ਮੈਂ ਨਾ ਬਣਿਆ ਜ਼ਿੰਦਗੀ 'ਚ। ਮੈਂ ਉੱਥੇ ਹੀ ਹਾਂ ਜਿੱਥੇ ਮੈਂ ਖੇਤੀ ਕਰਦਾ ਹੁੰਦਾ, ਜਿੱਥੇ ਮੈਂ ਸਰਵਿਸ ਕਰਦਾ ਹੁੰਦਾ, ਉਵੇਂ ਜਿਵੇਂ ਹੀ ਹਾਂ, ਭੋਰਾ ਜਿੰਨਾ ਵੀ ਫਰਕ ਨਹੀਂ ਮੇਰੇ ਅੰਦਰ ਪਿਆ। ਉਹ ਐਵੇਂ ਹੀ ਮੇਰਾ ਨਾਂ ਪਾ ਲਿਆ, ਹਾਰ ਪਾਇਆ ਇੱਥੇ ਆ ਕੇ, ਪਹਿਲਾਂ ਨਹੀਂ ਸੀਗਾ। ਇੱਥੇ ਕਹਿਣਾ ਸ਼ੁਰੂ ਕਰਤਾ। ਪਹਿਲਾਂ ਪਹਿਲਾਂ ਤਾਂ ਮੈਂ ਓਬਜੈਕਟ ਕਰਦਾ ਰਿਹਾ ਵੀ ਮੈਨੂੰ ਨਾ ਕਹੋ। ਉਹ ਜਦ ਬਹੁਤੇ ਹੀ ਕਹਿਣ ਲੱਗੇ, ਫਿਰ ਮੈਂ ਕਿਹਾ ਮੈਂ ਇਕੱਲਾ, ਇਹ ਬਹੁਤੇ ਨੇ, ਹੁਣ ਮੰਨ ਲਓ ਇਹਨਾਂ ਦੀ ਗੱਲ। ਬਈ ਨਾਂ ਹੀ ਰੱਖ ਲਿਆ। ਉਹ ਨਾਂ ਕਹਿੰਦੇ ਬਾਬਾ ਜੀ ਕਹਿੰਦੇ, ਕੋਈ ਸੰਤ ਲਿਖ ਦਿੰਦਾ, ਲੇਕਿਨ ਮੈਂ ਅੰਦਰੋਂ ਨਹੀਂ ਮੰਨਦਾ। ਮੈਂ ਕਹਿੰਦਾ ਵੀ ਉਹ ਤਾਂ ਦਰਜਾ ਜਿਹੜਾ ਨਾ, ਵਾਹਿਗੁਰੂ ਔਰ ਸੰਤ 'ਚ ਕੋਈ ਭੇਦ ਨਹੀਂ, ਸੰਤ ਅਨੰਤ ਹੈ ਨਹੀਂ ਅੰਤ। ਉਹ ਜਦ ਫਰਕ ਨਹੀਂ ਹੈ, ਉਹ ਅਵਸਥਾ ਕਿੰਨੀ ਉੱਚੀ ਹੈ, ਫਿਰ ਐਵੇਂ ਆਪਣੇ ਆਪ ਨੂੰ ਸੰਤ ਕਹੀ ਜਾਓ। ਲਿਖੀ ਜਾਂਦੇ ਨੇ ਲੋਕ, ਇਸ਼ਤਿਹਾਰਾਂ 'ਤੇ ਲਿਖੀ ਜਾਂਦੇ ਨੇ ਮਰਜ਼ੀ ਤੇ ਬਗੈਰ। ਉਹ ਜਿਨ੍ਹਾਂ ਨੂੰ ਅਸੀਂ ਸਾਧੂ ਸੰਤ ਛੇਤੀ ਕੇ ਕਹਿਣ ਲੱਗ ਜਾਂਦੇ ਹਾਂ, ਉਹ ਬਿਮਾਰ ਹੋਏ ਹੋਏ ਨੇ ਈਰਖਾ ਦੇ। ਮਹਾਰਾਜ ਕਹਿੰਦਾ ਜਿਹਦੇ ਅੰਦਰ ਈਰਖਾ ਹੋਵੇ, ਜਿਸ ਦੇ ਅੰਦਰ ਤਾਤ ਪਰਾਈ, ਤਿਸ ਦਾ ਕਦੇ ਨਾ ਹੋਵੇ ਭਲਾ। ਦੂਜਿਆਂ ਨੂੰ ਮੱਤ ਦੇਣੀ ਆ, ਕਹਿੰਦੇ ਸਾਡਾ ਤਾਂ ਭਲਾ ਹੋਇਆ ਹੀ ਪਿਆ। ਉਹ ਗੱਲ ਇਹ ਹੈ ਕਿ ਅੰਦਰ ਨਾਸਤਿਕਤਾ ਹੈ, ਬਾਣੀ ਉੱਤੇ ਵਿਸ਼ਵਾਸ ਨਹੀਂ ਹੈ। ਤੇ ਫਿਰ ਦੂਜੀ ਗੱਲ ਮਹਾਰਾਜ ਕਹਿੰਦੇ ਫੇਰ ਉਹ ਨਾ ਈਰਖਾ ਦੇ ਬਿਮਾਰ ਹੋਏ ਅਰਲ ਬਰਲ ਮੂੰਹੋਂ ਬੋਲਦੇ ਨੇ, ਉਹਨੂੰ ਨਿੰਦਿਆ ਕਹਿੰਦੇ ਨੇ। ਉਹ ਵੱਡੇ ਤੋਂ ਵੱਡੇ ਦੀ ਨਿੰਦਿਆ ਕਰਨ ਤੋਂ ਨਹੀਂ ਜਗਦੇ, ਨਿੰਦਿਆ ਕਰਨਗੇ, ਸਟੇਜਾਂ 'ਤੇ ਨਿੰਦਿਆ ਕਰਨਗੇ ਦੂਸਰੇ ਦੀ। ਉਹਨਾਂ ਨੂੰ ਪਤਾ ਨਹੀਂ ਵੀ ਕਿੱਡਾ ਬੜਾ ਪਾਪ ਕਰ ਰਹੇ ਹਾਂ ਅਸੀਂ, ਕਿੱਡੀ ਬੜੀ ਗਲਤ ਗੱਲ ਕਰ ਰਹੇ ਹਾਂ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ ਮੂੰਹ ਕਾਲੇ ਤੇ ਨਾ ਨਿੰਦਕਾ ਨਰਕੇ ਘੋਰ ਪਵਾ। ਸੋ ਮਹਾਰਾਜ ਵਾਰਨਿੰਗ ਦਿੰਦੇ ਆ ਕਿ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਪ। ਇੱਥੇ ਸੋਚ ਕੇ ਚੱਲ, ਦਰਗਾਹ ਦੇ ਵਿੱਚ ਸੁੱਖ ਪਾਏਗਾ। ਇੱਥੇ ਥੋੜ੍ਹੇ ਦਿਨ ਰਹਿਣਾ, ਰਹਿਣ ਦਾ ਥਾਂ ਨਹੀਂ ਹੈ, ਇੱਥੋਂ ਜਾਣਾ ਹੀ ਜਾਣਾ। ਪਰ ਮਹਾਰਾਜ ਕਹਿੰਦੇ ਕਮਾਲ ਦੀ ਗੱਲ ਅਸੀਂ ਦੇਖੀ ਹੈ, ਉਹ ਗੱਲ ਮੰਨਦੇ ਹੀ ਨਹੀਂ, ਮੰਨਦੇ ਹੀ ਨਹੀਂ। ਕਹਿਣ ਵਾਲੇ ਕਹੀ ਜਾਂਦੇ ਆ, ਬਾਣੀ ਕਹੀ ਜਾਂਦੀ ਹੈ, ਵੇਦ ਸ਼ਾਸਤਰ ਕਹੀ ਜਾਂਦੇ ਨੇ, ਕੁਰਾਨ ਸ਼ਰੀਫ ਕਹੀ ਜਾਂਦਾ, ਬਾਈਬਲ ਦੇ ਵਿੱਚ ਆਈ ਜਾਂਦਾ, ਨਹੀਂ ਮੰਨਦੇ। ਕਹਿੰਦੇ ਅਸੀਂ ਅੱਖਾਂ ਦੇ ਨਾਲ ਬਾਤ ਦੇਖ ਕੇ ਤੁਹਾਨੂੰ ਦੱਸਦੇ ਹਾਂ। ਅੰਮ੍ਰਿਤ ਕੌੜਾ ਜੀ ਵਿਖਿਆ, ਮੀਠੀ ਵਿਖਿਆ ਮੀਠੀ।